ਸਤਿ ਸ਼੍ਰੀ ਅਕਾਲ ਜੀ। ਇਹ ਹੈ ਮੈਂਗੋ ਕਲਾਕੰਦ, ਬਹੁਤ ਹੀ ਵਧੀਆ ਤਿੰਨ ਚੀਜ਼ਾਂ ਨਾਲ ਬਣ ਕੇ ਤਿਆਰ ਹੁੰਦਾ ਆ। ਨਾ ਚਾਸ਼ਨੀ, ਨਾ ਖੰਡ, ਨਾ ਮਾਵਾ, ਨਾ ਹੀ ਮਿਲਕ ਪਾਊਡਰ। ਇੱਕ ਵਾਰੀ ਬਣਾ ਕੇ ਦੇਖਿਓ ਜੀ, ਬਹੁਤ ਵਧੀਆ ਆਸਾਨ ਤਰੀਕੇ ਦੇ ਨਾਲ ਬਣਾ ਕੇ ਅਸੀਂ ਘਰ ਵਿੱਚ ਤਿਆਰ ਕਰ ਸਕਦੇ ਹਾਂ। ਬਿਲਕੁਲ ਦਾਣੇਦਾਰ ਪਰਫੈਕਟ ਬਣ ਕੇ ਤਿਆਰ ਹੁੰਦਾ ਹੈ ਜੀ। ਦੇਖੋ ਕਿੰਨਾ ਵਧੀਆ ਸੌਫਟ ਬਣਿਆ ਹੈ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to A jyoti Maan family.
Come to A Jyoti Maan family.
ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਗੇ। ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਵਾਹਿਗੁਰੂ ਤੁਹਾਨੂੰ ਆਪਣੇ ਆਪਣੇ ਪਰਿਵਾਰਾਂ 'ਚ, ਘਰ 'ਚ ਹੱਸਦਾ ਵਸਦਾ, ਤੰਦਰੁਸਤ, ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਸਭ ਤੋਂ ਵੱਡੀ ਤੰਦਰੁਸਤੀ ਆ, ਤੰਦਰੁਸਤੀਆਂ ਰੱਖੇ ਤੇ ਵਾਹਿਗੁਰੂ ਸਦਾ ਆਪ ਨੂੰ ਖੁਸ਼ ਰੱਖੇ, ਖੁਸ਼ੀਆਂ ਨਾਲ ਝੋਲੀਆਂ ਭਰੇ ਮੇਰੇ ਸੱਚੇ ਪਾਤਸ਼ਾਹ। ਅਸੀਂ ਵੀ ਠੀਕ ਹਾਂ, ਤੰਦਰੁਸਤ ਹਾਂ ਤੇ ਜੀ ਚੜ੍ਹਦੀ ਕਲਾ 'ਚ ਹਾਂ। ਅੱਜ ਜੀ ਬਣਾ ਰਹੇ ਹਾਂ ਜੀ ਮੈਂਗੋ ਦਾ ਕਲਾਕੰਦ। ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਆ, ਸਿਰਫ ਦੋ ਤੋਂ ਤਿੰਨ ਤਿੰਨ ਚੀਜ਼ਾਂ ਨਾਲ ਬਣ ਕੇ ਤਿਆਰ ਹੁੰਦਾ ਆ ਜੀ। ਆਮ ਹੀ ਅਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਕੋਈ ਜ਼ਿਆਦਾ ਗੈਸ ਦੀ ਵੇਸ ਵੇਸਟੇਜ ਨਹੀਂ ਹੁੰਦੀ ਹੈ ਅਤੇ ਅਸੀਂ ਆਸਾਨ ਤਰੀਕੇ ਦੇ ਨਾਲ ਬਣਾ ਕੇ ਘਰ ਵਿੱਚ ਤਿਆਰ ਕਰ ਸਕਦੇ ਹਾਂ। ਇਹ ਮੈਂ ਵੱਡੇ ਸਾਈਜ਼ ਦੇ ਦੋ ਅੰਬ ਲਏ ਆ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪਹਿਲਾਂ ਧੋਣਾ ਆ, ਧੋ ਕੇ ਸਾਫ਼ ਕੱਪੜੇ ਦੇ ਨਾਲ ਸਾਫ਼ ਕਰਕੇ ਫਿਰ ਆਪਾਂ ਇਹਨਾਂ ਨੂੰ ਇਹਨਾਂ ਦਾ ਛਿਲਕਾ ਉਤਾਰ ਦੇਣਾ ਹੈ ਜੀ ਅੰਬਾਂ ਦਾ। ਤੁਸੀਂ ਅੰਬ ਦੀ ਚੈੱਕ ਕਰਕੇ ਦੇਖ ਸਕਦੇ ਹੋ, ਟੇਸਟ ਕਰਕੇ ਦੇਖ ਸਕਦੇ ਹੋ ਖਾ ਕੇ ਕਿ ਕਿੰਨਾ ਕੁ ਅੰਬ ਮਿੱਠਾ ਹੈ। ਉਸ ਹਿਸਾਬ ਦੇ ਨਾਲ ਹੀ ਅਸੀਂ ਇਹਦੇ ਵਿੱਚ ਜੋ ਵੀ ਅਸੀਂ ਮਿਠਾਸ ਵਾਸਤੇ ਪਾਉਣਾ ਆ, ਉਸ ਹਿਸਾਬ ਦੇ ਨਾਲ ਪਾਵਾਂਗੇ। ਅਗਰ ਅੰਬ ਜ਼ਿਆਦਾ ਮਿੱਠਾ ਤਾਂ ਆਪਣੇ ਟੇਸਟ ਦੇ ਅਕੋਰਡਿੰਗ ਪਾਵਾਂਗੇ। ਦੇਖੋ ਜੀ, ਦੋਨੋਂ ਅੰਬਾਂ ਦਾ ਆਪਾਂ ਛਿਲਕਾ ਉਤਾਰ ਲਿਆ। ਉਤਾਰ ਕੇ ਆਪਾਂ ਹੁਣ ਇਹਨਾਂ ਨੂੰ ਮੋਟੇ ਮੋਟੇ ਪੀਸ ਕੱਟ ਲੈਣੇ ਆ, ਕਿਉਂਕਿ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਆ ਮਿਕਸਚਰ ਦੇ ਵਿੱਚ ਪਾ ਕੇ। ਇਸ ਤਰ੍ਹਾਂ ਖੁਸ਼ਬੂ ਤੋਂ ਦਾ ਪਤਾ ਲੱਗ ਰਿਹਾ ਕਿ ਅੰਬ ਮਿੱਠੇ ਆ। ਕੋਈ ਗੱਲ ਨਹੀਂ, ਚੈੱਕ ਕਰਕੇ ਦੇਖਾਂਗੇ ਜੀ। ਦੇਖੋ ਜੀ, ਬਹੁਤ ਵਧੀਆ। ਆਪਾਂ ਜਦੋਂ ਸੀਜ਼ਨਿੰਗ ਫਰੂਟ ਆਉਂਦਾ ਆ ਤਾਂ ਉਸ ਫਰੂਟ ਤੋਂ ਅਸੀਂ ਕੋਈ ਨਾ ਕੋਈ ਚੀਜ਼ ਬਣਾ ਕੇ ਘਰ 'ਚ ਖਾ ਸਕਦੇ ਹਾਂ, ਆਪਣੇ ਪਰਿਵਾਰ ਨੂੰ ਖਿਲਾ ਸਕਦੇ ਹਾਂ, ਕੋਈ ਗੈਸਟ ਆ ਜਾਵੇ ਉਹਨਾਂ ਵਾਸਤੇ ਵੀ ਤਿਆਰ ਕਰ ਸਕਦੇ ਹਾਂ। ਲਓ ਜੀ, ਆਪਾਂ ਮਿਕਸਰ ਗ੍ਰਾਈਂਡਰ ਵਿੱਚ ਪਾ ਲਿਆ। ਇਹਨੂੰ ਆਪਾਂ ਬਿਲਕੁਲ ਇਹਦਾ ਪਲਪ ਬਣਾਉਣਾ ਆ। ਇਹਦਾ ਪਲਪ ਬਣਾ ਕੇ ਦੇਖੋ ਇਸ ਤਰ੍ਹਾਂ ਤਿਆਰ ਕਰਨਾ। ਦੇਖੋ ਇਸ ਤਰ੍ਹਾਂ ਇਹਦਾ ਪਲਪ ਤਿਆਰ ਹੋ ਗਿਆ ਜੀ। ਅਤੇ ਜੀ ਆਹ ਦੇਖੋ ਇਸ ਤਰ੍ਹਾਂ ਕੋਈ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਕੁਛ ਵੀ ਨਹੀਂ ਪਾਉਣਾ। ਹੁਣ ਆਪਾਂ ਇੱਕ ਪੈਨ ਲਈ ਆ, ਪੈਨ ਦੇ ਵਿੱਚ ਆਪਾਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਪਲਪ ਆ ਮੈਂਗੋ ਦਾ, ਉਹ ਪਾਉਣਾ ਆ। ਘਿਓ ਨਹੀਂ ਪਾਉਣਾ, ਦੁੱਧ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਬਿਨਾਂ ਦੁੱਧ ਤੋਂ ਹੀ ਬਣਾਉਣਾ ਆ ਇਹ ਆਪਾਂ ਮੈਂਗੋ ਕਲਾਕੰਦ। ਇਸ ਤਰ੍ਹਾਂ ਸਾਰਾ ਆਪਾਂ ਇਹਦੇ ਵਿੱਚ ਪਾ ਲਿਆ ਮੈਂਗੋ ਦਾ ਪਲਪ, ਪਿਊਰੀ ਜੋ ਵੀ ਬਣਾਇਆ।
ਪਿਊਰੀ ਬਣਾਈ ਆ। ਇਸ ਤਰ੍ਹਾਂ ਆਪਾਂ ਗੈਸ ਦੀ ਜਿਹੜੀ ਫਲੇਮ ਆ ਜ਼ਿਆਦਾ ਤੇਜ਼ ਨਹੀਂ ਕਰਨੀ, ਮੀਡੀਅਮ ਰੱਖਣੀ ਆ, ਤਾਂ ਜੋ ਜਿਹੜਾ ਇਹ ਆਪਾਂ ਇਹਨੂੰ ਪਕਾਉਂਦੇ ਆ ਮੀਡੀਅਮ ਗੈਸ 'ਤੇ ਚੰਗੀ ਤਰ੍ਹਾਂ ਆਪਾਂ ਪਕਾਈਏ। ਖੁਸ਼ਬੂ ਬਹੁਤ ਵਧੀਆ ਆ ਰਹੀ ਸੀ, ਪੱਕਦੇ ਹੋਏ ਅੰਬ ਦੀ ਵੀ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ। ਅਤੇ ਜੀ ਇਹ ਲਿਆ ਜੀ ਮੈਂ ਪਨੀਰ। ਪਨੀਰ ਤਕਰੀਬਨ ਇੱਕ ਦੋ ਸੌ ਪੰਜਾਹ ਗ੍ਰਾਮ ਪਨੀਰ ਆ। ਤੁਸੀਂ ਆਪਣਾ ਜਿੰਨਾ ਕੁ ਅੰਬ ਉਹਦੇ ਹਿਸਾਬ ਦੇ ਨਾਲ ਲੈ ਸਕਦੇ ਆ। ਇਹਨੂੰ ਆਪਾਂ ਗ੍ਰੇਟਰ ਦੇ ਨਾਲ ਗ੍ਰੇਟ ਕਰਨਾ ਆ, ਮਤਲਬ ਆਪਾਂ ਕੱਦੂਕਸ ਕਰਨਾ ਆ ਪਨੀਰ ਨੂੰ। ਪਨੀਰ ਜਿਹੜਾ ਆ ਇਹ ਆਪਾਂ ਪਨੀਰ ਇਸ ਕਰਕੇ ਪਾਉਣਾ ਆ, ਅਸੀਂ ਦੁੱਧ ਵੀ ਲੈ ਸਕਦੇ ਹਾਂ, ਕਿਉਂਕਿ ਦੁੱਧ ਨੂੰ ਅਸੀਂ ਇਹਦੇ ਅੰਬ ਦੇ ਨਾਲ ਪਕਾਵਾਂਗੇ ਤਾਂ ਇਹਦੇ ਵਿੱਚ ਸਾਨੂੰ ਟਾਈਮ ਜ਼ਿਆਦਾ ਲੱਗੂਗਾ, ਇੱਕ ਘੰਟੇ ਤੋਂ ਵੀ ਵੱਧ ਲੱਗ ਸਕਦਾ ਹੈ। ਉਹੀ ਆਪਾਂ ਪਨੀਰ ਲੈਣਾ ਆ, ਇੰਸਟੈਂਟ ਆਪਾਂ ਮੈਂਗੋ ਕਲਾਕੰਦ ਬਣਾਉਣਾ ਆ ਜੀ। ਸੋ ਜੀ ਇਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਕਿ ਆਪਾਂ ਦੁੱਧ ਪਾਈਏ ਜਾਂ ਪਨੀਰ ਪਾਈਏ। ਪਨੀਰ ਪਾਵਾਂਗੇ ਤਾਂ ਜਲਦੀ ਬਣ ਕੇ ਤਿਆਰ ਹੋ ਜਾਊਗਾ, ਪੰਦਰਾਂ ਦਸ ਪੰਦਰਾਂ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਦੁੱਧ ਪਾਵਾਂਗੇ ਟਾਈਮ ਲੱਗੂਗਾ। ਇਸ ਕਰਕੇ ਮੈਂ ਇਹਦੇ ਵਿੱਚ ਕਲਾਕੰਦ ਬਣਾਉਣ ਲਈ ਪਨੀਰ ਲਿਆ, ਇਹਨੂੰ ਗ੍ਰੇਟ ਕਰਕੇ ਰੱਖ ਲਿਆ ਜੀ ਚੰਗੀ ਤਰ੍ਹਾਂ। ਇਸ ਤਰ੍ਹਾਂ ਮੈਂਗੋ ਦਾ ਪਲਪ ਜਿਹੜਾ ਆਪਾਂ ਬਣਾਇਆ, ਪਿਊਰੀ ਬਣਾਈ, ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਣਾ ਆ। ਖੁਸ਼ਬੂ ਵਧੀਆ ਆ ਰਹੀ ਹੈ। ਜੇਕਰ ਜੀ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵਾਹਿਗੁਰੂ ਦਾ ਨਾਮ ਲੈ ਕੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਵੀ ਕਰ ਦਿਆ ਕਰੋ। ਹੱਥ ਜੋੜ ਕੇ ਬੇਨਤੀ ਆ, ਰਿਕੁਐਸਟ ਆ। ਬਹੁਤ ਖੁਸ਼ੀ ਮਿਲਦੀ ਹੈ ਜਦੋਂ ਤੁਸੀਂ ਲਾਈਕ ਕਰਦੇ ਆ, ਸਬਸਕ੍ਰਾਈਬ ਕਰਦੇ ਆ। ਇੱਕ ਇੱਕ ਸਬਸਕ੍ਰਾਈਬਰ ਵੱਧਦਾ ਆ ਤਾਂ ਮਨ ਨੂੰ ਬਹੁਤ ਖੁਸ਼ੀ ਮਿਲਦੀ ਆ ਅਤੇ ਮਨੋਂ ਆਪਣੇ ਆਪ ਹੀ ਅਸੀਸਾਂ ਨਿਕਲਦੀਆਂ ਆ। ਜੋ ਇਹ ਅਸੀਸਾਂ ਨਿਕਲਦੀਆਂ ਤੁਹਾਡੇ ਵਾਸਤੇ ਆ ਜੀ, ਆਪਣੇ YouTube ਪਰਿਵਾਰ ਵਾਸਤੇ ਆ। ਸੋ ਜੀ ਤੁਸੀਂ ਜ਼ਰੂਰ ਲਾਈਕ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਅਤੇ ਪਨੀਰ ਆਪਾਂ ਗ੍ਰੇਟ ਕੀਤਾ ਹੋਇਆ ਮੈਂਗੋ ਪਿਊਰੀ ਦੇ ਵਿੱਚ ਪਾ ਦਿੱਤਾ। ਥੋੜ੍ਹਾ ਜਿਹਾ ਇੱਕ ਤੋਂ ਦੋ ਮਿੰਟ ਪਕਾਉਣ ਤੋਂ ਬਾਅਦ ਹੁਣ ਇਹ ਲਿਆ ਜੀ ਕੰਡੈਂਸ ਮਿਲਕ, ਮਿਲਕ ਮੇਡ। ਇਹ ਆਪਾਂ ਮੈਂਗੋ ਦੀ ਮਿਠਾਸ ਦੇ ਅਕੋਰਡਿੰਗ ਪਾਉਣਾ। ਅਗਰ ਇਸ ਦੀ ਮਿਠਾਸ ਜ਼ਿਆਦਾ ਆ ਤਾਂ ਘੱਟ ਪਾ ਲਓ, ਅਗਰ ਮੈਂਗੋ ਅੰਬ ਘੱਟ ਮਿੱਠੇ ਆ ਤਾਂ ਜ਼ਿਆਦਾ ਪਾ ਸਕਦੇ ਆ। ਸੋ ਜੀ ਇਸ ਤਰ੍ਹਾਂ ਆਪਾਂ ਇਹਨੂੰ ਕੰਡੈਂਸ ਮਿਲਕ ਨੂੰ ਪਾ ਕੇ ਚੰਗੀ ਤਰ੍ਹਾਂ ਹੁਣ ਆਪਾਂ ਇਸ ਨੂੰ ਪਕਾਉਣਾ ਆ ਜੀ। ਕੜਾਹੀ ਜਿਹੜਾ ਤਲੇ ਦੇ ਨਾਲ ਨਾਲ ਅੱਗੇ ਹਿਲਾਉਂਦੇ ਜਾਣਾ। ਥੋੜ੍ਹਾ ਜਿਹਾ ਤੁਸੀਂ ਚਾਹੋ ਤਾਂ ਫੂਡ ਕਲਰ ਪਾ ਸਕਦੇ ਆ, ਮੈਂ ਪਾਇਆ ਯੈਲੋ ਫੂਡ ਕਲਰ। ਅਗਰ ਤੁਸੀਂ ਨਹੀਂ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਆ ਜੀ। ਯਕੀਨ ਜਾਣਿਓ ਇੰਨਾ ਵਧੀਆ ਕਲਾਕੰਦ ਬਣ ਕੇ ਤਿਆਰ ਹੁੰਦਾ ਹੈ, ਸੌਫਟ, ਦਾਣੇਦਾਰ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਸਿਰਫ ਅੱਧਾ ਚਮਚ ਅਸੀਂ ਇਹਦੇ ਵਿੱਚ ਪਾਇਆ ਜੀ ਦੇਸੀ ਘਿਓ, ਇਹਦੀ ਸ਼ਾਈਨ ਵਾਸਤੇ ਅਤੇ ਥੋੜ੍ਹਾ ਜਿਹਾ ਇਹਦੇ ਟੇਸਟ ਵਾਸਤੇ ਵੀ, ਕਿਉਂਕਿ ਜਿਹੜਾ ਆਪਾਂ ਲਾਸਟ ਦੇ ਵਿੱਚ ਦੇਸੀ ਘਿਓ ਪਾਉਂਦੇ ਆ ਨਾ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਜੀ।
ਇਹਦੇ ਨਾਲ ਹੀ ਸਾਡਾ ਜਿਹੜਾ ਇਹ ਮੈਂਗੋ ਕਲਾਕੰਦ ਬਣ ਕੇ ਤਿਆਰ ਹੁੰਦਾ ਆ। ਇਹਦੇ ਨਾਲ ਹੀ ਘਿਓ ਦੇ ਨਾਲ ਹੋਰ ਵੀ ਜ਼ਿਆਦਾ ਸੋਫਟ ਹੁੰਦਾ ਆ ਅਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦਾ ਆ। ਕੋਈ ਵੀ ਤੁਹਾਡੇ ਕੋਲ ਕੰਟੇਨਰ ਆ ਜਾਂ ਤੁਸੀਂ ਪਲੇਟ ਆ, ਇੱਕ ਖਾਲੀ ਪਲੇਟ ਮੈਂ ਲਈ ਆ, ਇਹਨੂੰ ਘਿਓ ਦੇ ਨਾਲ ਥੋੜ੍ਹਾ ਜਿਹਾ ਇਹਨੂੰ ਆਪਾਂ ਇਹਦੇ 'ਤੇ ਪਲੇਟ 'ਤੇ ਘਿਓ ਲਗਾ ਦਿੱਤਾ ਅਤੇ ਇਹਦੇ ਵਿੱਚ ਆਪਾਂ ਇਹ ਆਪਾਂ ਮੈਂਗੋ ਜਿਹੜਾ ਕਲਾਕੰਦ ਬਣਾਇਆ, ਇਹਦੇ ਵਿੱਚ ਪਾ ਕੇ ਠੰਡਾ ਕਰਾਂਗੇ ਅਤੇ ਇਹਨੂੰ ਸੈੱਟ ਕਰਾਂਗੇ। ਸੋਫਟ ਹੀ ਬਣਦਾ ਆ ਇਹ, ਜ਼ਿਆਦਾ ਇਸ ਤਰ੍ਹਾਂ ਨਹੀਂ ਹੁੰਦਾ ਕਿ ਆਪਾਂ ਇਹਦੀ ਅਗਰ ਇਹਨੂੰ ਬਰਫੀ ਟਾਈਪ ਕੱਟਾਂਗੇ ਤਾਂ ਬਿਲਕੁਲ ਪੀਸ ਸਹੀ ਆਊਗੇ, ਕਿਉਂਕਿ ਕਲਾਕੰਦ ਜਿਹੜਾ ਹੁੰਦਾ ਇਸੇ ਤਰ੍ਹਾਂ ਹੀ ਹੁੰਦਾ, ਥੋੜ੍ਹਾ ਸੋਫਟ ਹੁੰਦਾ ਆ। ਕੱਟਣ ਦੇ ਵਿੱਚ ਥੋੜ੍ਹਾ ਜਿਹਾ ਇਹ ਇੱਧਰ ਉੱਧਰ ਵੀ ਪੀਸ ਹੋ ਜਾਂਦਾ ਹੈ ਇਸ ਤਰ੍ਹਾਂ, ਕਿਉਂਕਿ ਇਹਦੇ ਵਿੱਚ ਇਹ ਦਾਣੇਦਾਰ ਹੁੰਦਾ ਆ। ਲਓ ਜੀ, ਇਹਨੂੰ ਪਲੇਟ ਦੇ ਵਿੱਚ ਪਾਤਾ। ਇੰਨਾ ਕੁ ਹੀ ਇਹਨੂੰ ਪਕਾਉਣਾ ਹੈ ਜਦੋਂ ਤਲਾ ਛੱਡਣ ਲੱਗ ਜਾਵੇ। ਦੇਖੋ ਜੀ, ਪੂਰੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਿਆ। ਸੈੱਟ ਕਰਕੇ ਹੁਣ ਠੰਡਾ ਹੋਣ ਤੋਂ ਬਾਅਦ ਇਸ ਨੂੰ ਆਪਾਂ ਰੱਖਾਂਗੇ ਜੀ ਥੋੜ੍ਹਾ ਚਿਰ, ਦੋ ਤੋਂ ਤਿੰਨ ਘੰਟੇ ਫਰਿੱਜ ਦੇ ਵਿੱਚ। ਫਰਿੱਜ ਵਿੱਚ ਰੱਖਣ ਤੋਂ ਬਾਅਦ ਫਰਿੱਜ ਵਿੱਚ ਰੱਖਣ ਤੋਂ ਬਾਅਦ ਦੇਖੋ ਜੀ, ਬਹੁਤ ਵਧੀਆ ਇਹ ਸੈੱਟ ਹੋ ਗਿਆ ਆ ਸਾਡਾ ਕਲਾਕੰਦ। ਇਸ ਤੋਂ ਬਾਅਦ ਆਪਾਂ ਇਹਨੂੰ ਹੁਣ ਆਪਣੇ ਪਸੰਦ ਦੇ ਜਿੱਦਾਂ ਪੀਸਿਸ ਹੁੰਦੇ ਉਸ ਤਰ੍ਹਾਂ ਕੱਟਾਂਗੇ। ਅਗਰ ਤੁਸੀਂ ਚਾਹੋ ਤਾਂ ਇਹਨੂੰ ਪਤਲੇ ਪੀਸ ਵੀ ਬਣਾ ਸਕਦੇ ਆ, ਪਰ ਜਿਹੜਾ ਕਲਾਕੰਦ ਹੁੰਦਾ ਥੋੜ੍ਹਾ ਮੋਟਾ ਪੀਸ ਹੁੰਦਾ ਹੈ, ਇਸ ਕਰਕੇ ਮੈਂ ਥੋੜ੍ਹਾ ਇਹਨਾਂ ਨੂੰ ਮੋਟਾ ਹੀ ਰੱਖਿਆ ਪੀਸਾਂ ਨੂੰ। ਸੋਫਟ ਬਹੁਤ ਹੁੰਦੀ ਹੈ, ਇਸ ਕਰਕੇ ਇਹਨੂੰ ਬੜੇ ਧਿਆਨ ਦੇ ਨਾਲ ਕੱਟਣਾ ਹੈ, ਕਿਉਂਕਿ ਇਸ ਤੋਂ ਜ਼ਿਆਦਾ ਅਸੀਂ ਇਹਨੂੰ ਪਕਾ ਵੀ ਨਹੀਂ ਸਕਦੇ। ਇਸੇ ਕਰਕੇ ਕਲਾਕੰਦ ਜਿਹੜਾ ਹੁੰਦਾ ਹਮੇਸ਼ਾ ਸੋਫਟ ਹੀ ਹੁੰਦਾ ਆ, ਦਾਣੇਦਾਰ ਹੁੰਦਾ ਆ। ਬਹੁਤ ਹੀ ਮੂੰਹ ਵਿੱਚ ਘੁਲ ਜਾਣ ਵਾਲੀ ਮਠਿਆਈ ਆ ਅਤੇ ਬਹੁਤ ਟੇਸਟੀ ਮਠਿਆਈ ਬਣ ਕੇ ਤਿਆਰ ਹੁੰਦੀ ਆ ਜੀ। ਅਤੇ ਜੀ ਥੋੜ੍ਹਾ ਜਿਹਾ ਲਾਈਟ ਦੀ ਪ੍ਰੋਬਲਮ ਆ ਰਹੀ ਸੀ, ਇਸ ਕਰਕੇ ਕਦੇ ਲਾਈਟ ਵੱਧ ਰਹੀ ਸੀ, ਕਦੇ ਘੱਟ ਰਹੀ ਸੀ, ਸੋ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ, ਮਾਫੀ ਮੰਗਦੇ ਹਾਂ ਜੀ। ਅਤੇ ਜੀ ਮੈਂ ਆਪਣੇ ਪਸੰਦ ਦੇ ਪੀਸ ਕੱਟ ਰਹੀ ਹਾਂ ਮੋਟੇ ਮੋਟੇ, ਜਿਸ ਤਰ੍ਹਾਂ ਦੇ ਕਲਾਕੰਦ ਹੁੰਦੇ ਪੀਸ ਹੁੰਦੇ ਆ। ਦੇਖੋ ਜੀ, ਇਸ ਤਰ੍ਹਾਂ ਖਾ ਕੇ ਦੇਖਿਓ ਜੀ, ਬਜ਼ੁਰਗ ਬੜੇ ਖੁਸ਼ ਹੋ ਕੇ ਖਾਣਗੇ, ਕਿਉਂਕਿ ਉਹਨਾਂ ਦੇ ਮਨਪਸੰਦ ਮਠਿਆਈ ਆ, ਸੋਫਟ ਆ, ਉਹਨਾਂ ਨੂੰ ਖਾਣ ਨੂੰ ਬੜੀ ਆਸਾਨੀ ਆ, ਬੱਚਿਆਂ ਨੂੰ ਵੀ ਆਸਾਨੀ ਆ, ਹਰ ਇੱਕ ਕੋਈ ਖੁਸ਼ ਹੋ ਕੇ ਖਾਂਦਾ ਆ, ਕਿਉਂਕਿ ਇਹਦੇ ਵਿੱਚ ਅੰਬ ਦਾ ਫਲੇਵਰ ਆ। ਇਹਦੇ ਵਿੱਚ ਇਲਾਇਚੀ ਦਾ ਕੋਈ ਪਾਊਡਰ ਨਹੀਂ ਪਾਇਆ, ਕੋਈ ਅਸੀਂ ਇਹਦੇ ਵਿੱਚ ਐਸਾ ਐਸੈਂਸ ਨਹੀਂ ਪਾਇਆ ਜਿਹਦਾ ਫਲੇਵਰ ਆਵੇ। ਦੇਖੋ ਜੀ, ਪੀਸ ਕਿੰਨਾ ਵਧੀਆ, ਬਹੁਤ ਵਧੀਆ ਦਾਣੇਦਾਰ। ਦੇਖੋ ਦਾਣਾ ਦਾਣਾ ਲੱਗਦਾ ਆ ਨਾ ਕਿ ਜਿਸ ਤਰ੍ਹਾਂ ਅਸੀਂ ਬਾਜ਼ਾਰ ਤੋਂ ਲਿਆਂਦੀ ਹੁੰਦੀ, ਇਸ ਤਰ੍ਹਾਂ ਮਠਿਆਈ ਦਾ ਪੀਸ ਲੱਗ ਰਿਹਾ ਆ। ਅਤੇ ਜੀ ਆਪਾਂ ਇਹਨੂੰ ਹੁਣ ਗਾਰਨਿਸ਼ ਕਰਾਂਗੇ। ਕੋਈ ਵੀ ਤੁਹਾਡੇ ਕੋਲ ਡਰਾਈ ਫਰੂਟ ਹੈ, ਉਹਦੇ ਨਾਲ ਗਾਰਨਿਸ਼ ਕਰ ਦਿਓ, ਕਾਜੂ ਆ, ਬਦਾਮ ਆ, ਪਿਸਤਾ ਆ, ਕੁਛ ਵੀ ਆ, ਅਤੇ ਉਹਦੇ ਨਾਲ ਆਪਾਂ ਗਾਰਨਿਸ਼ ਕਰ ਸਕਦੇ ਹਾਂ। ਆਹ ਇੱਕ ਮੱਖੀ ਸੀ ਜੀ, ਇਹ ਸਾਨੂੰ ਟਿਕਣ ਨਹੀਂ ਦਿੰਦੀ ਸੀ, ਪਤਾ ਨਹੀਂ ਕਿੱਥੋਂ ਅੰਦਰ ਵੜ ਗਈ ਆ ਕੇ ਘਰ 'ਚ, ਅਤੇ ਇਹ ਬਾਰ-ਬਾਰ ਆ ਰਹੀ ਸੀ, ਇਹਨੂੰ ਮੈਂ ਹਟਾ ਵੀ ਰਹੀ ਸੀ। ਸੋ ਜੀ ਇਸ ਤਰ੍ਹਾਂ ਬਦਾਮ, ਕਾਜੂ ਅਤੇ ਥੋੜ੍ਹਾ ਜਿਹਾ ਚਾਂਦੀ ਦਾ ਜਿਹੜਾ ਵਰਕ ਹੁੰਦਾ, ਉਹਦੇ ਨਾਲ ਆਪਾਂ ਇਹਦੀ ਗਾਰਨਿਸ਼ ਕਰਦੇ ਹਾਂ। ਅਤੇ ਫਿਰ ਆਪਾਂ ਇਹਨੂੰ ਕਰਦੇ ਹਾਂ ਜੀ ਸਰਵਿੰਗ ਪਲੇਟ ਦੇ ਵਿੱਚ ਸਰਵ। ਬਹੁਤ ਵਧੀਆ, ਤੁਹਾਨੂੰ ਇੱਕ ਵਾਰੀ ਮੈਂ ਲੁੱਕ ਦਿਖਾਉਂਦੀ ਹਾਂ ਪੀਸ ਦੀ। ਪੀਸ ਦੇਖੋ ਕਿੰਨਾ ਵਧੀਆ ਪੀਸ ਬਣ ਕੇ ਤਿਆਰ ਹੋਇਆ, ਬਹੁਤ ਵਧੀਆ, ਬਹੁਤ ਸੋਫਟ ਆ ਜੀ। ਖਾਣ ਨੂੰ ਇੰਨਾ ਟੇਸਟੀ, ਇੰਨਾ ਵਧੀਆ ਟੇਸਟ ਆ ਰਿਹਾ ਸੀ, ਬਹੁਤ ਵਧੀਆ। ਪਲੇਟ ਇਹ ਸਾਡੀ ਜਿਹੜੀ ਸੀਗੀ ਛੋਟੀ ਸੀ, ਸੋ ਆਪਾਂ ਵੱਡੀ ਡਿਸ਼ ਲੈ ਲਈ, ਉਹਦੇ ਵਿੱਚ ਆਪਾਂ ਸਰਵ ਕਰਦੇ ਹਾਂ। ਲਓ ਜੀ, ਸਾਡਾ ਬਣ ਕੇ ਤਿਆਰ ਆ ਮੈਂਗੋ ਕਲਾਕੰਦ। ਬਣਾ ਕੇ ਦੇਖਿਓ ਜੀ, ਇੱਕ ਵਾਰ ਬਣਾਇਓ। ਸਿਰਫ ਤਿੰਨ ਚੀਜ਼ਾਂ ਨਾਲ ਬਣ ਕੇ ਤਿਆਰ ਹੋਇਆ, ਪਨੀਰ, ਅੰਬ ਅਤੇ ਜੀ ਕੰਡੈਂਸ ਮਿਲਕ। ਅਗਰ ਤੁਸੀਂ ਕੰਡੈਂਸ ਮਿਲਕ ਨਹੀਂ ਪਾਉਣਾ ਚਾਹੁੰਦੇ, ਤੁਸੀਂ ਇਹਦੇ ਵਿੱਚ ਮਿਸ਼ਰੀ ਪੀਸ ਕੇ ਪਾ ਸਕਦੇ ਆ, ਚੀਨੀ ਪੀਸ ਕੇ ਪੀਸ ਕੇ ਪਾ ਸਕਦੇ ਆ, ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਹੈ। ਪਰ ਕੰਡੈਂਸ ਮਿਲਕ ਦੇ ਨਾਲ ਇਹਦਾ ਕਰੀਮੀ ਟੇਸਟ ਆਉਂਦਾ ਹੈ, ਇਹਦੇ ਵਿੱਚ ਸਾਨੂੰ ਕੋਈ ਮਾਵਾ, ਕੋਈ ਕੁਛ ਵੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਸੋ ਇਸ ਕਰਕੇ ਇਹ ਬਹੁਤ ਵਧੀਆ ਟੇਸਟ ਆਉਂਦਾ। ਪੀਸ ਕੋਈ ਵੀ ਚੱਕਣ ਨੂੰ ਦਿਲ ਨਹੀਂ ਕਰਦਾ ਸੀ, ਪੀਸ ਬਹੁਤ ਹੀ ਵਧੀਆ ਸੀ। ਆਹ ਦੇਖੋ ਜੀ ਪੀਸ ਤੁਹਾਨੂੰ ਮੈਂ ਤੋੜ ਕੇ ਵੀ ਦਿਖਾ ਰਹੀ ਹਾਂ। ਦੇਖੋ ਦਾਣੇ ਦਾਣੇਦਾਰ ਅਤੇ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਅਸੀਂ ਸਿਰਫ ਕੱਲਾ ਕਲਾਕੰਦ ਬਣਾਉਂਦਾ, ਪਰ ਜਦੋਂ ਅਸੀਂ ਟੇਸਟ ਕੀਤਾ ਇੰਨਾ ਵਧੀਆ ਮੈਂਗੋ ਦਾ ਟੇਸਟ ਆ ਰਿਹਾ ਸੀ, ਤੁਸੀਂ ਯਕੀਨ ਨਹੀਂ ਕਰੋਗੇ। ਉਸੇ ਵੇਲੇ ਹੀ ਸਾਰਿਆਂ ਨੇ ਇਹ ਕਲਾਕੰਦ ਖਤਮ ਕਰ ਦਿੱਤਾ ਖਾ ਕੇ। ਇੰਨਾ ਵਧੀਆ ਅਤੇ ਇੰਨਾ ਸੋਫਟ ਬਣ ਕੇ ਤਿਆਰ ਹੋਇਆ ਸੀ। ਠੰਡਾ ਠੰਡਾ ਫਰਿੱਜ 'ਚ ਰੱਖ ਕੇ ਖਾਓ, ਹੋਰ ਵੀ ਜ਼ਿਆਦਾ ਸਵਾਦ ਲੱਗਦਾ। ਬਣਾਇਓ ਜੀ। ਅਤੇ ਹੱਥ ਜੋੜ ਕੇ ਬੇਨਤੀ ਆ ਜੀ, ਜੇਕਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਿਹਾ, ਵਾਹਿਗੁਰੂ ਦਾ ਨਾਮ ਲੈ ਕੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੇਰਾ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀਆਂ ਦੇਵੇ ਅਤੇ ਹਮੇਸ਼ਾ ਹੀ ਆਪਣੇ ਮਾਂ ਬਾਪ ਦੇ ਸਾਏ ਹੇਠਾਂ ਖੁਸ਼ ਰਹੋ, ਤੰਦਰੁਸਤ ਰਹੋ, ਆਪਣੇ ਪਰਿਵਾਰ 'ਚ ਹੱਸਦੇ ਵਸਦੇ ਰਹੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਬਹੁਤ ਧੰਨਵਾਦ। ਵਾਹਿਗੁਰੂ ਉਹਨਾਂ ਨੂੰ ਵੀ ਖੁਸ਼, ਆਬਾਦ, ਤੰਦਰੁਸਤ, ਆਪਣੇ ਮਾਂ ਬਾਪ ਦੇ ਆਸ਼ੀਰਵਾਦ ਹੇਠ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ। ਓਕੇ ਜੀ, ਆਪਣਾ ਖਿਆਲ ਰੱਖਣਾ। Take care, bye bye and ਸਤਿ ਸ਼੍ਰੀ ਅਕਾਲ ਜੀ।